ਹਾਂਜੀ ਵੀਰੋ, ਆ ਵੀਰੋ ਲੜਕੀ ਦੀ ਵੀਡੀਓ ਦੇਖੀ ਆ ਤੇ ਇਹਨੇ ਕਹਿੰਦੀ ਆ ਕਿ BHANA SIDHU ਨੇ ਮੇਰੇ ਮਾਂ ਪਿਓ ਨੂੰ ਕਤਲ ਕੀਤਾ, ਮੇਰੇ ਦਾਦਾ ਪੜਦਾਦਾ। ਯਾਰ ਮੈਂ ਇਹ ਵੀਡੀਓ ਦੇਖ ਕੇ ਸਵੇਰ ਦਾ ਸੋਚੀ ਪਿਆ ਹੋਇਆ ਕਿ ਕੀ ਚੱਕਰ ਆ ਯਾਰ। ਮੈਂ ਭਾਨੇ ਸਿੱਧੂ ਨੂੰ ਬੜੀ ਸਪੋਰਟ ਕਰਦਾ ਹੁੰਦਾ ਸੀ ਯਾਰ, ਕਿਉਂਕਿ ਜਦੋਂ ਏਜੰਟਾਂ ਦੇ ਪੈਸੇ ਕਢਾਉਂਦਾ ਸੀ ਤੇ ਲੋਕ ਵੀ ਉਹਨੂੰ ਬੜਾ ਮੰਨਦੇ ਸੀ। ਪਰ ਇਸ ਵੀਡੀਓ ਨੇ ਯਾਰ ਮਨ 'ਚ ਕਲੂਜ਼ਨ ਖੜੀ ਕਰ ਦਿੱਤੀ ਕਿ ਯਾਰ ਜਾਂ ਤਾਂ ਇਹ ਲੜਕੀ ਝੂਠ ਬੋਲ ਰਹੀ ਆ ਜਾਂ ਭਾਨਾ ਸਿੱਧਾ ਸੱਚੀ ਕਾਤਲ ਆ। ਹੁਣ ਜਾਂ ਤਾਂ ਚਾਲ ਆ ਭਾਨੇ ਸਿੱਧੂ ਨੂੰ ਫਸਾਉਣ ਦੀ ਜਾਂ ਕਿੱਦਾਂ ਕਿੱਦਾਂ। ਅੱਜ ਕੱਲ੍ਹ ਔਰਤਾਂ ਬੜੀਆਂ ਗੇਮਾਂ ਕਰ ਰਹੀਆਂ ਯਾਰ, ਆਪੇ ਹੀ ਕਿਸੇ ਬੰਦੇ ਨੂੰ ਲੈ ਜਾਂਦੀਆਂ ਵਾਂ ਤੇ ਕਰਕੇ ਮੂੰਹ ਕਾਲਾ ਤੇ ਬਾਅਦ ਚ ਕਹਿ ਦੇਣਗੀਆਂ ਦੇਖ ਤੇਰੀ ਵੀਡੀਓ ਬਣ ਗਈ, ਹੁਣ ਇੰਨੇ ਪੈਸੇ ਕੱਢ ਦੇ। ਜਾਂ ਤਾਂ ਕੋਈ ਇਹੋ ਜਿਹਾ ਚੱਕਰ ਆ ਤੇ ਜਾਂ ਹੋ ਸਕਦਾ ਭਾਈ ਵੀ ਭਾਨਾ ਸਿੱਧੂ ਨੇ ਇਹ ਕੰਮ ਕੀਤਾ ਹੋਵੇ, ਕਿਉਂਕਿ ਅੱਜ ਕੱਲ੍ਹ ਕੁਝ ਨਹੀਂ ਸਮਝ ਆਉਂਦੀ। ਸਮਾਜ ਸੇਵੀ ਲੋਕਾਂ ਨੂੰ ਲੁੱਟਣ ਡਏ ਆ। ਉਹ ਬਾਬੇ ਨਾਨਕ ਸਰੀਏ ਵੇਖੇ ਹੀ ਹੋਣੇ ਕੀ ਉਹਨਾਂ ਦਾ ਯੌਨ ਸ਼ੋਸ਼ਣ ਬੱਚਿਆਂ ਦਾ, ਉੱਪਰੋਂ ਬਾਬੇ ਆ, ਲਿੰਕ ਜੋੜਨਾ ਸਿੱਧਾ ਬਾਬੇ ਨਾਨਕ ਨਾਲ, ਤੇ ਕੰਮ ਕਿਹੜੇ ਜਿਹੜੇ ਆਪਾਂ ਦੱਸ ਕਹਿੰਦਿਆਂ ਵੀ ਸ਼ਰਮ ਆਉਂਦੀ ਆ। ਤੇ ਇਹ ਬੜਾ ਯਾਰ ਇਹ ਜੋ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਹੋ ਸਕਦਾ ਵਾ ਵੀ ਕਿਸੇ ਨੇ ਬਦਨਾਮ ਕਰਨ ਵਾਸਤੇ ਚੰਗੇ ਬੰਦਿਆਂ ਨੂੰ ਬਦਨਾਮ ਵੀ ਲੋਕੀ ਕਰਦੇ ਆ, ਤੇ ਜਾਂ ਫਿਰ ਉਹ ਸੱਚੀ ਬੰਦਾ ਇਹੋ ਜਿਹਾ ਆ ਯਾਰ, ਬੜੀ ਮਾੜੀ ਗੱਲ ਆ ਯਾਰ। ਜਾਂ ਸੱਚੀ ਸਾਰੇ ਪੰਜਾਬ ਨੂੰ ਲੁੱਟਣ ਹੀ ਡਏ ਆ, ਬਾਬੇ ਵੀ ਲੁੱਟਣ ਡਏ, ਵੰਨ ਸਵੰਨੇ ਬਾਬੇ ਬਣ ਗਏ ਪੰਜਾਬ 'ਚ। ਬਾਬਾ ਬਾਬਾ ਨਾਨਕ ਹੀ ਸੀ, ਆਪਾਂ ਸਿਰਫ ਬਾਬੇ ਨਾਨਕ ਨੂੰ ਹੀ ਬਾਬਾ ਮੰਨਦੇ, ਬਾਕੀ ਕਿਸੇ ਨੂੰ ਬਾਬਾ ਮੰਨਦੇ ਨਹੀਂ। ਬਾਬੇ ਵੀ ਲੁੱਟਣ ਡਏ, ਸਮਾਜ ਸੇਵੀ ਵੀ ਲੁੱਟਣ ਡਏ, ਯੋਧੇ ਵੀ ਲੁੱਟਣ ਡਏ, ਤੇ ਲੁੱਟ ਹੋ ਰਹੀ ਪੰਜਾਬ ਦੀ ਜਨਤਾ ਘੂਸੀ ਘਟੀ। ਪੰਜਾਬ ਦੇ ਲੋਕ ਸਲੇਵ ਬਣ ਚੁੱਕੇ, ਸਲੇਵ। ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਬਣ ਚੁੱਕੇ ਆ, ਧਿਆਨ ਨਾਲ ਸੁਣਿਓ। ਪੰਜਾਬ ਦੇ ਲੋਕ ਸਵੇਰੇ ਉੱਠਦੇ ਕੰਮ ਕਰਨ ਨੂੰ, ਬਾ ਚਾਹ ਪੀ ਕੇ ਕੰਮ ਕਰਨ ਲੱਗ ਜਾਂਦੇ, ਦੇ ਸ਼ਾਮਾਂ ਤੱਕ ਰਾਤ ਤੱਕ ਕੰਮ ਹੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ, ਤੇ ਰਾਤ ਨੂੰ ਰੋਟੀ ਖਾ ਕੇ ਸੌਂ ਜਾਂਦੇ। ਫੇਰ ਦੁਬਾਰਾ ਸਵੇਰੇ ਉੱਠਦੇ, ਦੂਏ ਦਿਨ ਕੰਮ ਕਰਦੇ। ਬਸ ਇਦਾਂ ਹੀ ਇੱਕ ਸਲੇਵ ਟਾਈਪ ਬਣੇ ਹੋਏ ਕਿ ਬਸ ਇਹਨਾਂ ਕੰਮ ਕਰਨਾ, ਰੋਟੀ ਖਾਣੀ, ਸੌ ਜਾਣਾ, ਬਾਕੀ ਕੁਝ ਪਤਾ ਹੀ ਨਹੀਂ। ਯਾਰ ਸਾਡੇ ਕੋਲ ਛੱਬੀ ਕੁ ਕਿੱਲੇ ਦੀ ਖੇਤੀ ਆ, ਤੀਹ ਕੁ ਕਿੱਲੇ ਦੀ, ਤੇ ਜਦੋਂ ਮੰਡੀ ਝੋਨਾ ਜਾਈਦਾ ਤੇ ਟਰਾਲੇ ਭਰ ਭਰ ਕੇ ਢੇਰ ਲੱਗ ਜਾਂਦਾ, ਪਰ ਪੱਲੇ ਕੱਖ ਨਹੀਂ ਪੈਂਦਾ। ਉਹ ਪੱਲੇ ਕੱਖ ਕਿਉਂ ਨਹੀਂ ਪੈਂਦਾ? ਉਹ ਸਾਡੇ ਜਦੋਂ ਲੋਕਾਂ ਦੀ ਬੁੱਧੀ ਲੋਕ ਬੰਦ ਕਰ ਲੈਣ ਤੇ ਲੋਕਾਂ ਨੂੰ ਕਿੱਥੋਂ ਕਿੱਥੋਂ ਲੁੱਟਿਆ ਜਾਂਦਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਹੁਣ ਤੁਹਾਨੂੰ ਮੈਂ ਇੱਕ ਬੜੇ ਸੂਰਮੇ ਬੰਦੇ ਦੀ ਕਹਾਣੀ ਸੁਣਾਉਣਾ ਆ। ਇਹ ਬੰਦਾ ਜੀ, ਇੱਕ ਬੰਦਾ ਸੀ ਤੇ ਉਹ ਲੱਗਾ ਜੀ ਸਰਕਾਰੀ ਨੌਕਰੀ, ਚੰਗੀ ਉਹਦੀ ਜ਼ਮੀਨ, ਚੰਗੀ ਜ਼ਮੀਨ ਤੋਂ ਸਰਕਾਰੀ ਨੌਕਰੀ ਲੱਗਾ। ਤੇ ਉਹ ਸਾਰੇ ਕਹਿਣ ਯਾਰ ਇਹ ਏਡੀ ਛੋਟੀ ਜਿਹੀ ਨੌਕਰੀ ਕਾਹਤੋਂ ਲੱਗਾ, ਇਹ ਏਡੀ ਛੋਟੀ ਜਿਹੀ ਨੌਕਰੀ ਕਾਹਤੋਂ ਲੱਗਾ?
ਬੁੜ੍ਹੀਆਂ ਕਹਿਣ ਹੈ ਹਾਂ, ਅਗਲਾ ਕਹਿੰਦਾ ਹੋਊਗਾ ਚੱਲ ਕੋਈ ਨਹੀਂ ਫਿਰ ਨੌਕਰੀ ਕਰ ਲੈਣਾ, ਫੇਰ ਕੀ ਹੋ ਗਿਆ ਨੌਕਰੀ ਲੱਗਾ, ਉਹਦੇ ਕੋਲ ਖੇਤਾਂ 'ਚ ਕੰਮ ਨਾ ਹੁੰਦਾ ਹੋਊਗਾ। ਉਹ ਖੇਤਾਂ 'ਚ ਤਾਂ ਭਰਾ ਅੱਗੇ ਵੀ ਉਹਨਾਂ ਦੇ ਨੌਕਰ ਕੰਮ ਕਰਦੇ ਆ। ਪਤਾ ਉਦੋਂ ਲੱਗਾ ਜਦੋਂ ਬੰਦੇ ਨੇ ਦੋ ਸੌ ਤਿੰਨ ਸੌ ਕਿੱਲਾ ਜ਼ਮੀਨ ਬਣਾ ਲਈ ਤੇ ਢਾਈ ਤਿੰਨ ਸੌ ਚਾਰ ਸੌ ਕਰੋੜ ਦੀ ਪ੍ਰਾਪਰਟੀ ਚੰਡੀਗੜ੍ਹ ਖਰੀਦ ਲਈ। ਹੁਣ ਤੁਹਾਨੂੰ ਮੈਂ ਦੱਸਦਾ ਵੀ ਉਹ ਛੋਟੀ ਜਿਹੀ ਨੌਕਰੀ ਲੱਗਾ ਕਿਉਂ ਸੀ। ਉਹ ਜਿਹੜੀ ਨੌਕਰੀ ਲੱਗਾ ਹੈ ਨਾ, ਉੱਥੇ ਆਉਂਦਾ ਸੀ ਕਿਸਾਨਾਂ ਵਾਸਤੇ ਵੱਡੀਆਂ ਵੱਡੀਆਂ ਫੈਸਿਲਿਟੀਆਂ ਤੇ ਪੈਸਾ, ਤੇ ਉਹ ਸਾਰਾ ਪੈਸਾ ਜਿਹੜੇ ਉੱਥੇ ਲੱਗੇ ਹੋਏ ਨਾ ਉਹ ਸਾਰਾ ਹੜੱਪ ਲੈਂਦੇ ਸੀ ਤੇ ਥੱਲੇ ਵਾਲਿਆਂ ਨੂੰ ਪਤਾ ਹੀ ਨਹੀਂ ਸੀ ਵੀ ਪੈਸਾ ਆਉਂਦਾ ਆ। ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ, ਐਡੇ ਨਿਕੰਮੇ ਹੋ ਚੁੱਕੇ, ਪਤਾ ਹੀ ਨਹੀਂ ਵੀ ਸਾਡੇ ਵਾਸਤੇ ਫੈਸਿਲਿਟੀਆਂ ਕੀ ਕੀ ਆ। ਮੈਂ ਗੁਜਰਾਤ ਵੀ ਰਿਹਾ, ਮਹਾਰਾਸ਼ਟਰ ਵੀ ਰਿਹਾ, ਹੈਦਰਾਬਾਦ ਵੀ ਰਿਹਾ। ਪਿੰਡ ਭਾਵੇਂ ਉਹਨਾਂ ਦੇ ਗਰੀਬ ਹੀ ਆ, ਸਾਡੇ ਜਿਹੜੀਆਂ ਕੋਠੀਆਂ ਨਹੀਂ ਪਾਈਆਂ, ਪਰ ਯਾਰ ਇੱਕ ਗੱਲ ਮੰਨਣੀ ਪਊ, ਕੱਲੀ ਕੱਲੀ ਸਰਕਾਰੀ ਸਹੂਲਤ ਉਹ ਲੈਂਦੇ ਆ, ਕੱਲੀ ਕੱਲੀ ਸਰਕਾਰੀ ਸਹੂਲਤ, ਕੱਲੀ ਕੱਲੀ ਸਰਕਾਰੀ ਸਹੂਲਤ ਉਹਨਾਂ ਨੂੰ ਪਤਾ ਆ, ਤੇ ਸਾਨੂੰ ਪਤਾ ਹੀ ਨਹੀਂ। ਵੀਹ ਵੀਹ ਕਿੱਲੇ ਦਾ ਮਾਲਕ ਜਿਹਦੀ ਪ੍ਰਾਪਰਟੀ ਕਰੋੜਾਂ 'ਚ ਬਣਦੀ, ਉਹ ਫਾਹਾ ਲੈ ਕੇ ਮਰਨ ਡਿਆ। ਹੁਣ ਇਹਦੀ ਤੁਹਾਨੂੰ ਮੈਂ ਅਸਲ ਬਿਮਾਰੀ ਦੱਸਦਾ ਆ। ਜਦੋਂ ਤੁਸੀਂ ਸਵੇਰ ਤੋਂ ਕੰਮ ਕਰਨ ਲੱਗ ਜਾਣਾ ਤੇ ਸ਼ਾਮਾਂ ਨੂੰ ਕੰਮ ਕਰਕੇ ਥੱਕ ਕੇ ਸੌਂ ਕੇ ਰੋਟੀ ਰੋਟੀ ਖਾ ਕੇ ਸੌਂ ਜਾਣਾ, ਸਵੇਰੇ ਫੇਰ ਉੱਠ ਕੇ ਕੰਮ ਕਰਨ ਲੱਗ ਪੈਣਾ, ਤੇ ਜਿਹੜੀ ਦੂਜੀ ਤੁਹਾਡੀ ਬੁੱਧੀ ਇੱਧਰ ਉੱਧਰ ਘੁੰਮਣੀ, ਉਹ ਤੇ ਬਸ ਬੁੱਧੀ ਤਾਂ ਹੋ ਗਈ ਡੈੱਡ, ਤੁਸੀਂ ਤਾਂ ਬਣ ਗਿਆ ਮਸ਼ੀਨ, ਇੱਕ ਸਲੇਵ ਮਸ਼ੀਨ। ਤੇ ਵੀਰੋ ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਣ ਲੱਗਾ, ਇਹ ਗੱਲ ਮੇਰੀ ਸੁੱਟਿਓ ਨਾ। ਇਹ ਜਦੋਂ ਕਹਿੰਦੇ ਪਲਾਟੋ ਕਹਿੰਦਾ ਵੀ ਜਨਤਾ ਨਿਕੰਮੀ ਹੋ ਜਾਂਦੀ ਤੇ ਉਹ ਫਿਰ ਦੋਸ਼ ਬਗਾਨਿਆਂ ਨੂੰ ਦੋਸ਼ ਦੇਣੇ ਸ਼ੁਰੂ ਕਰ ਦਿੰਦੀ ਆ। ਇਦਾਂ ਹੀ ਆਪਾਂ ਵੀ ਨਿਕੰਮੇ ਹੋ ਚੁੱਕੇ ਤੇ ਆਪਾਂ ਲੀਡਰਾਂ ਨੂੰ ਦੋਸ਼ ਦੇਣੇ ਸ਼ੁਰੂ ਕਰ ਗਏ, ਸਾਡੇ ਲੀਡਰ ਮਾੜੇ, ਸਾਡੇ ਲੀਡਰ ਮਾੜੇ। ਵੀਰੋ ਡੈਮੋਕ੍ਰੇਸੀ ਵਿੱਚ ਬੰਦੇ ਲੀਡਰ ਚੁਣਦੇ ਆ ਤਾਂ ਰਾਜੇ ਦੇ ਸਾਰੀਆਂ ਸ਼ਕਤੀਆਂ ਹੱਥ ਹੁੰਦੀਆਂ। ਜੇ ਤਾਂ ਰਾਜਾ ਹੋਵੇ ਤੇ ਉਹਨੇ ਕੁਛ ਨਾ ਕੀਤਾ ਹੋਵੇ ਤੇ ਆਪਾਂ ਦੋਸ਼ ਦੇ ਸਕਦੇ ਹਾਂ। ਜਿੱਥੇ ਹੈ ਹੀ ਡੈਮੋਕ੍ਰੇਸੀ, ਬੰਦੇ ਹੀ ਅਸੀਂ ਚੁਣੇ ਆ। ਹੁਣ ਵੀਰੋ ਕਰਨਾ ਕੀ ਪੈਣਾ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਮੇਰੀ ਗੱਲ ਸੁੱਟਿਓ ਨਾ, ਸੁਣ ਲਿਓ। ਸਵੇਰੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਤੁਸੀਂ ਕੰਮ ਕਰਦੇ ਆ, ਸੱਤ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਕੰਮ ਕਰੋ, ਤੇ ਚਾਰ ਵਜੇ ਤੋਂ ਬਾਅਦ ਪਿੰਡ ਵਿੱਚ ਇੱਕ ਜਿਹੜੀ ਸੱਥ ਕੋਈ ਜਗ੍ਹਾ ਬਣਾਓ, ਕੋਈ ਕਲੱਬ ਜਾਂ ਸੱਥ, ਉੱਥੇ ਬੈਠੋ ਸਾਰੇ ਜਣੇ, ਉੱਥੇ ਗੱਲਾਂ ਬਾਤਾਂ ਹੋਣ, ਹਰ ਬੰਦਾ ਪਿੰਡ ਦਾ ਗੱਲ ਕਰ ਸਕੇ। ਜਦੋਂ ਗੱਲਾਂ ਬਾਤਾਂ ਹੁੰਦੀਆਂ ਤੇ ਕਈ ਕੁੰਡੀਆਂ ਖੁੱਲ੍ਹਦੀਆਂ, ਬੰਦਿਆਂ ਨੂੰ ਅਕਲ ਆਉਂਦੀ ਆ, ਕੁਛ ਅਕਲ ਆਵੇ ਪੰਜਾਬ ਦੇ ਲੋਕਾਂ ਨੂੰ। ਕਹਿੰਦੇ ਆ ਵੀ ਪੁਰਾਣੇ ਟਾਈਮ ਤੇ ਜਦੋਂ ਵੀ ਕਿਤੇ ਕੋਈ ਨਵਾਂ ਪਿੰਡ ਬਣਦਾ ਸੀ ਤੇ ਸਿਆਣੇ ਲੋਕ ਪਹਿਲੋਂ ਇਹ ਵੇਖਦੇ ਸੀ ਵੀ ਪਿੰਡ ਦੀ ਸੱਥ ਕਿੱਥੇ ਕੁ ਬਣਾਉਣੀ ਆ। ਇਹ ਜਿਹੜੀ ਸੱਥ ਆ ਨਾ, ਇਹ ਜਨਤਾ ਦੀ ਪਾਰਲੀਮੈਂਟ ਆ।
ਇਹ ਪਾਰਲੀਮੈਂਟ ਆ ਜਨਤਾ ਦੀ। ਜਦੋਂ ਜਨਤਾ ਨੇ ਆਪਣੀ ਪਾਰਲੀਮੈਂਟ ਹੀ ਖਤਮ ਕਰ ਲਈ, ਜਦੋਂ ਆਪਣੀ ਬਹਿਣ ਦੀ ਜਗ੍ਹਾ, ਪੰਚਾਇਤ, ਪਾਰਲੀਮੈਂਟ, ਉਹ ਚੀਜ਼ ਖਤਮ ਹੋ ਗਈ, ਤੇ ਫਿਰ ਜਨਤਾ ਦਾ ਤਾਂ ਮੰਦਾ ਹਾਲ ਹੋਣਾ ਹੀ ਹੋਣਾ। ਇਹ ਸੱਥ ਬਣਾਓ ਵੀਰੋ, ਆਪੋ ਆਪਣੇ ਪਿੰਡ ਸੱਥ ਬਣਾਓ। ਇਹ ਬਹੁਤ ਜ਼ਰੂਰੀ ਆ ਵੀਰੋ, ਇਹ ਬਹੁਤ ਜ਼ਰੂਰੀ ਆ। ਜਿੱਥੇ ਰੋਜ਼ ਗੱਲਬਾਤ ਹੋਇਆ ਕਰੇ, ਕੀ ਸਾਡਾ ਚੰਗਾ ਹੋ ਰਿਹਾ, ਕੀ ਮਾੜਾ ਹੋ ਰਿਹਾ, ਕਿਹੜਾ ਗਲਤ ਕਰ ਰਿਹਾ, ਕਿੱਥੇ ਗਲਤ ਹੋ ਰਿਹਾ, ਕਿਹੜਾ ਗਲਤ ਕਿਵੇਂ ਰੋਕਣਾ, ਕਿਹੜਾ ਗਲਤ ਕਿਹਨੇ ਰੋਕਣਾ, ਕਿਹੜੇ ਗਲਤ ਕੰਮ ਵਾਸਤੇ ਕੀ ਬਣਾਇਆ ਜਾਣਾ, ਕਿੱਥੋਂ ਅਸੀਂ ਲੁੱਟੇ ਜਾ ਰਹੇ, ਕਿਵੇਂ ਲੁੱਟ ਰੋਕਣੀ ਆ, ਕਿਵੇਂ ਸਾਡੇ ਯੂਨਿਟੀ ਹੋਣੀ ਆ, ਇਹ ਸਾਰੀਆਂ ਚੀਜ਼ਾਂ ਉੱਥੇ ਡਿਸਕਸ ਕੀਤੀਆਂ ਜਾਣ। ਪਿੰਡ 'ਚ ਕਿਹੜਾ ਨਸ਼ਾ ਵੇਚਦਾ, ਉਹਨੂੰ ਪਿੰਡੋਂ ਬਾਹਰ ਕੱਢਣਾ, ਕਿਹੜਾ ਬੰਦਾ ਪਿੰਡ 'ਚ ਮਾੜਾ, ਉਹਦਾ ਬਾਈਕਾਟ ਕਰਨਾ, ਕਿਹੜੀ ਜਨਾਨੀ ਮਾੜੀ, ਅੱਜ ਕੱਲ੍ਹ ਜਨਾਨੀਆਂ ਬੰਦਿਆਂ ਤੋਂ ਜ਼ਿਆਦਾ ਮਾੜੀਆਂ ਹੋ ਗਈਆਂ, ਕਿਹੜੀ ਮਾੜੀ ਜਨਾਨੀ ਆ ਜਿਹੜੀ ਹੋਰ ਜਨਾਨੀਆਂ ਨਾਲ ਖਰਾਬ ਕਰੇ, ਉਹਦਾ ਬਾਈਕਾਟ ਕਰਨਾ। ਇਹ ਚੀਜ਼ਾਂ ਕਰਨੀਆਂ ਪੈਣੀਆਂ ਪੰਜਾਬ ਦੇ ਲੋਕੋ, ਕਰਨੀਆਂ ਪੈਣੀਆਂ, ਨਹੀਂ ਤਾਂ ਮੁੰਡੇ ਸਾਡੇ ਦਿਹਾੜੀਦਾਰ ਗੁੰਡੇ ਬਣ ਗਏ, ਕੁੜੀਆਂ ਸਾਡੀਆਂ ਨੂੰ ਜਿਸਮ ਵੇਚਣਾ ਪਿਆ। ਉਹਦਾ ਕਾਰਨ ਅਸੀਂ ਅਸੀਂ ਆ ਸਾਰੇ ਖੁਦ, ਐਵੇਂ ਲੀਡਰਾਂ ਲੂਡਰਾਂ ਦੇ ਬਹਾਨੇ ਨਾ ਲਾਓ, ਖੁਦ ਅਸੀਂ ਆ। ਜਦੋਂ ਅਸੀਂ ਆਪਣਾ ਇਨਫਰਾਸਟ੍ਰਕਚਰ ਨਹੀਂ ਕਾਇਮ ਕੀਤਾ, ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲੀ, ਉਹ ਇੱਥੇ ਰਹਿਣਾ ਹੀ ਨਹੀਂ ਚਾਹੁੰਦੇ। ਅਸੀਂ ਆਪਣੀਆਂ ਪੁਸ਼ਤਾਂ ਨੂੰ ਮਾਹੌਲ ਨਹੀਂ ਦਿੱਤਾ, ਸਾਡੀ ਆਉਣ ਵਾਲੀ ਜਨਰੇਸ਼ਨ ਗਲਤ ਰਾਹ ਪੈ ਗਈ, ਉਹਦੇ ਜ਼ਿੰਮੇਦਾਰ ਅਸੀਂ ਆ, ਅਸੀਂ ਖੁਦ ਅਸੀਂ। ਉਹ ਐਵੇਂ ਕਿਸੇ ਨੂੰ ਬਹਾਨਾ ਨਾ ਮਾਰੋ, ਐਵੇਂ ਕਿਸੇ ਦੇ ਦੋਸ਼ ਨਾ ਲਾਓ। ਸਾਡੀਆਂ ਜਨਰੇਸ਼ਨਾਂ ਦੀ ਬਰਬਾਦੀ ਦੇ ਜ਼ਿੰਮੇਦਾਰ ਅਸੀਂ ਖੁਦ ਆ। ਪਿੰਡੋਂ ਪਿੰਡ ਸੱਥ ਖੋਲੋ, ਪਿੰਡ ਦੀ ਪੰਚਾਇਤ, ਪਿੰਡ ਦੇ ਮੁੱਢ ਗਰਾਊਂਡ ਹੋਵੇ, ਹਰ ਸਾਲ ਉੱਥੇ ਟੂਰਨਾਮੈਂਟ ਕਰਾਏ ਜਾਣ, ਖਿਡਾਰੀਆਂ ਨੂੰ ਚੰਗੇ ਪੈਸੇ ਦਿੱਤੇ ਜਾਣ, ਪਿੰਡੋਂ ਪਿੰਡ ਟੂਰਨਾਮੈਂਟ ਹੋਣ। ਕਿੰਨੇ ਪਿੰਡ ਆ, ਹਰ ਪਿੰਡ ਛੇ ਮਹੀਨੇ ਬਾਅਦ ਟੂਰਨਾਮੈਂਟ ਕਰਾਊਗਾ, ਕਿੰਨੇ ਮੇਲੇ ਲੱਗਣਗੇ, ਕਿੰਨਾ ਇਕੱਠ ਹੋਊਗਾ, ਜਨਤਾ ਦੀ ਕਿੰਨੀ ਪਾਵਰ ਬਣੂਗੀ, ਖੇਡਾਂ ਨੂੰ ਕਿੰਨਾ ਵਿਕਾਸ ਮਿਲੂਗਾ, ਨਸ਼ੇ ਆਪੇ ਹੀ ਖਤਮ ਹੋਣਗੇ। ਇਹ ਵੀਰੋ ਸੋਚਣਾ ਪੈਣਾ ਆ, ਆਪਣੀ ਕੋਈ ਜਗ੍ਹਾ ਬਣਾਉਣੀ ਪੈਣੀ। ਸੱਥ ਜਨਤਾ ਦੀ ਪਾਰਲੀਮੈਂਟ ਆ। ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਚਲੋ ਮੱਥਾ ਟੇਕਣ ਜਾਂਦੇ ਆ, ਗੁਰਬਾਣੀ ਸੁਣਦੇ ਆ ਜਾਂਦੇ ਆ, ਉੱਥੇ ਤੁਸੀਂ ਫ੍ਰੀ ਹੋ ਕੇ ਗੱਲ ਨਹੀਂ ਕਰ ਸਕਦੇ। ਉੱਥੇ ਤੁਹਾਨੂੰ ਜਿਹੜੇ ਬਾਬੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਣੀਆਂ। ਜਾਂ ਹੋਰ ਕਿਸੇ ਧਾਰਮਿਕ ਸਥਾਨ ਵੀ ਜਾਂਦੇ ਆ, ਉਹ ਇੱਕ ਆਸਥਾ ਦਾ ਕੇਂਦਰ ਆ। ਪਰ ਜਿਹੜੀ ਸਾਡੀ ਪਾਰਲੀਮੈਂਟ ਆ ਜਨਤਾ ਦੀ, ਉਹ ਆ ਸਾਡੇ ਸੱਥ। ਇੱਕ ਦੂਜਾ ਜਿਹੜਾ ਹਿੰਦੂ ਸਿੱਖ ਦਾ ਕਨਸੈਪਟ ਖਤਮ ਕਰ ਦਿਓ। ਹਿੰਦੂ ਸਿੱਖ ਦਾ ਕਨਸੈਪਟ ਉੱਨੀ ਸੌ ਸੱਤਰ ਤੋਂ ਬਾਅਦ ਆਇਆ। ਪੰਜਾਬੀ ਜੱਟ, ਜਿਹੜਾ ਜੱਟ ਆ ਨਾ, ਜੱਟ ਕੋਲ ਪੈਸਾ ਆ ਗਿਆ, ਉਹਨੇ ਇੱਕ ਟਰੈਕਟਰ ਲੈ ਲੈਣਾ, ਮੁੰਡੇ ਦਾ ਵਿਆਹ ਕਰ ਲੈਣਾ ਵੱਡੇ ਜ਼ਿਆਦੇ ਪੈਸਿਆਂ ਨਾਲ, ਘਰ ਕੋਠੀ ਪਾ ਲੂ, ਹੋ ਸਕਦਾ ਇੱਕ ਅੱਧੀ ਲੜਾਈ ਲੜੂਈ ਵੀ ਕਰ ਲੈ, ਪਰ ਉਹ ਟ੍ਰੇਡ ਨਹੀਂ ਕਰ ਸਕਦਾ। ਤੇ ਜਿਹੜਾ ਲਾਲਾ ਆ ਜਾਂ ਉਹਨਾਂ ਦੀਆਂ ਪੁਸ਼ਤਾਂ, ਉਹ ਟ੍ਰੇਡ ਕਰਦੇ ਆ। ਇੱਦਾਂ ਇੱਕ ਹਿੰਦੂ ਸਿੱਖ ਕਨਸੈਪਟ ਬਣਿਆ ਹੁੰਦਾ ਸੀ।
ਐਗਰੀਕਲਚਰ ਦਾ ਸਿਸਟਮ ਜੱਟ ਸੰਭਾਲਦਾ ਸੀ ਤੇ ਟ੍ਰੇਡ ਜਿਹੜਾ ਉਹਨੂੰ ਕਰਨਾ ਉਹ ਲਾਲਾ ਸੰਭਾਲਦਾ ਸੀ ਉੱਨੀ ਸੌ ਸੱਤਰ ਤੋਂ ਪਹਿਲਾਂ। ਇਹ ਪਹਿਲੀ ਵਾਰ ਨੇਤਾਵਾਂ ਨੇ ਆਪਣੇ ਚੱਕਰ 'ਚ ਲੋਕ, ਗੱਲ ਤੇ ਲੋਕਾਂ ਦੀ ਅਕਲ ਦੀ ਆ ਨਾ। ਨੇਤਾ ਤਾਂ ਫੇਰ ਇਕੱਠੇ ਵਿਆਹ ਕਰਾਉਂਦੇ, ਇਕੱਠੇ ਬਹਿੰਦੇ, ਗੱਲ ਤਾਂ ਲੋਕਾਂ ਦੀ ਆਪਣੇ ਵਰਗਿਆਂ ਦੀ ਆ। ਉਹ ਜਿਹੜਾ ਹਿੰਦੂ ਸਿੱਖ ਦਾ ਗੜਬੜ ਹੋ ਗਿਆ ਨਾ, ਤਾਂ ਟਰੇਡਰ ਲੋਕ ਸਾਰੇ ਪੰਜਾਬ ਤੋਂ ਆਊਟ ਹੋ ਗਏ। ਜੇ ਉਹ ਟਰੇਡਰ ਲੋਕ ਪੰਜਾਬ 'ਚ ਹੁੰਦੇ ਯਾਰ, ਜਿੱਦਾਂ ਸਾਡੀਆਂ ਫਸਲਾਂ ਇਹਨਾਂ ਦੀਆਂ ਫੈਕਟਰੀਆਂ ਲੱਗਦੀਆਂ, ਇਹ ਕਮਰਸ਼ਲਾਈਜ਼ ਕਰਦੇ ਟਰੇਡਰ, ਕੀਮਤਾਂ ਸਾਡੀਆਂ ਵੱਧਦੀਆਂ, ਸਾਨੂੰ ਜ਼ਿਆਦਾ ਪੈਸਾ ਆਉਂਦਾ। ਅਸੀਂ ਸਿਰਫ ਥੋਕ ਦੇ ਭਾਅ ਟਰਾਲੇ ਭਰ ਭਰ ਵੇਚ ਆਉਂਦੇ, ਬਸ ਥੋੜ੍ਹੇ ਪੈਸੇ ਲੈ ਆਉਂਦੇ ਆ, ਹੈ ਨਾ? ਤੇ ਵੀਰੋ ਸੋਚਣਾ ਪੈਣਾ, ਸੋਚਣਾ ਪੈਣਾ, ਪੰਜਾਬ ਦੇ ਮੂਰਖ ਲੋਕੋ ਸੋਚਣਾ ਪੈਣਾ ਯਾਰ। ਯਾਰ ਮੈਂ ਤੁਹਾਨੂੰ ਨਹੀਂ, ਮੈਂ ਵੀ ਮੂਰਖ ਹਾਂ ਯਾਰ, ਉਹਨਾਂ ਵਿੱਚ ਮੈਂ ਵੀ ਆਉਣਾ। ਮੈਂ ਆਪ ਯਾਰ ਸ਼ਰਾਬ ਪੀ ਕੇ ਵੋਟ ਪਾਉਂਦਾ ਰਿਹਾ ਹਾਂ ਹੁਣ ਤੱਕ। ਜਦੋਂ ਵੋਟਾਂ ਆਉਂਦੀਆਂ ਸੀ, ਮੂੰਹ 'ਚੋਂ ਲਾਲਾਂ ਚਮਕਣ ਲੱਗ ਲਮਕਣ ਲੱਗ ਪੈਂਦੀਆਂ ਸੀ ਵੀ ਲੈ ਵੋਟਾਂ ਆ ਗਈਆਂ, ਹੁਣ ਪੀਆਂਗੇ ਪੱਚੀ ਤੀਹ ਦਿਨ। ਤੇ ਮੈਂ ਵੀ ਉਹ ਉਹ ਉਹੀ ਕੈਟਾਗਰੀ ਦਾ ਬੰਦਾ ਆ। ਪਰ ਵੀਰੋ ਮੇਰਾ ਥੋੜ੍ਹਾ ਜਿਹਾ ਦਿਮਾਗ ਕੰਮ ਕੀਤਾ, ਮੈਂ ਵੀਡੀਓ ਬਣਾਉਂਦਾ ਯਾਰ, ਮੇਰੀ ਵੀਡੀਓ ਨਾਲ ਦਸਾਂ ਬੰਦਿਆਂ ਨੂੰ ਯਾਰ ਥੋੜ੍ਹਾ ਜਿਹਾ ਹਿਲਜੁਲ ਹੋ ਸਕੇ, ਲੋਕ ਸਮਝ ਸਕਣ ਯਾਰ। ਤੇ ਮੈਂ ਤੇ ਯਾਰ ਰੱਬ ਦੇ ਚਰਨਾਂ 'ਚ ਕੱਲ੍ਹ ਨੂੰ ਮਰ ਕੇ ਯਾਰ ਕੋਈ ਕਹਿ ਸਕਾਂ ਵੀ ਮੈਂ ਵੀ ਦੋ ਚਾਰ ਗੱਲਾਂ ਚੰਗੀਆਂ ਬੋਲੀਆਂ ਹੋਈਆਂ ਆ। ਸੋ ਵੀਰੋ ਧੰਨਵਾਦ, ਇਹ ਬਹੁਤ ਜ਼ਰੂਰੀ ਆ ਵੀਰੋ, ਬਹੁਤ ਜ਼ਰੂਰੀ ਆ, ਸਿਆਣੇ ਬਣੋ। ਇਹ ਆਪਣਾ ਦੇਸ਼ ਆ ਪੰਜਾਬ। ਜਦੋਂ ਆਪਾਂ ਛੱਡ ਛੱਡ ਭੱਜੀ ਜਾਵਾਂਗੇ ਤੇ ਭਈਏ ਤਾਂ ਟ੍ਰੇਨਾਂ ਭਰ ਕੇ ਤੁਰੇ ਆਉਂਦੇ ਆ, ਫੇਰ ਆਪਾਂ ਕਹਾਂਗੇ ਸਾਡਾ ਕਬਜ਼ਾ ਹੋ ਗਿਆ, ਕਬਜ਼ਾ ਹੋ ਗਿਆ। ਕਬਜ਼ਾ ਤਾਂ ਅਸੀਂ ਆਪ ਕਰਾਉਣਾ। ਤੇ ਆ ਜਿਹੜੀ ਗੱਲ BHANA SIDHU ਵਾਲੀ ਆ, ਇਹ ਬੜਾ ਦੁੱਖ ਲੱਗਾ ਬਾਈ ਸਾਰੇ ਯਾਰ, ਇਹ ਜਿੰਨੇ ਬਣੇ ਹੋਏ ਬਾਬੇ ਵੀ ਉਹੋ ਹੀ ਆ, ਸਮਾਜ ਸੇਵੀ ਵੀ ਉਹੋ ਹੀ ਆ, ਇਹ ਜਿਹੜੇ ਹੀਰੋ ਸਾਡੇ ਇਹ ਵੀ ਉਹੋ ਹੀ ਸਾਰੇ। ਤੇ ਜਨਤਾ ਦਾ ਹੋਊਗੀ, ਪੰਜਾਬ ਦਾ ਹੋਊਗੀ? ਲੁੱਟੀ ਗਈ ਜਨਤਾ, ਲੁੱਟੀ ਗਈ ਜਨਤਾ ਵੀਰੋ, ਲੁੱਟੀ ਗਈ।